MLA ਸਾਹਿਬ, ਅੱਜ ਚੰਨੀ ਸਾਹਿਬ ਦਾ ਤੁਸੀਂ ਕੇਕ ਜਿਹੜਾ ਇਹ ਕੱਟਿਆ ਆ ਸਾਡਾ ਚੰਨੀ ਜਲੰਧਰ, ਇਸ ਦਾ ਕੋਈ ਖਾਸ ਮਕਸਦ ਹੈ? ਜਿਹੜੀਆਂ ਸੰਭਾਵਨਾਵਾਂ ਸੀ ਕਿ ਉਹ ਦਾਅਵੇਦਾਰ ਮਜ਼ਬੂਤ ਹੋਰ ਕਰਤੇ ਤੁਸੀਂ?
ਨਹੀਂ, ਦੇਖੋ, ਇਹ ਤਾਂ ਕੋਈ ਅਜਿਹੀ ਗੱਲ ਨਹੀਂ ਹੈ। ਉਹਨਾਂ ਦਾ ਹਰ ਸਾਲ ਉਹ ਆਪਣੇ ਘਰੇ ਪਾਠ ਦਾ ਭੋਗ ਪਵਾਉਂਦੇ ਨੇ ਤੇ ਉਹਨਾਂ ਨੇ ਸਾਨੂੰ ਵੀ ਉਹਦੇ ਤੇ ਇਨਵਾਈਟ ਕੀਤਾ ਸੀਗਾ।
ਜੀ ਜੀ ਜੀ
ਤੋ ਜਿਹੜਾ ਉੱਥੇ ਜਲੰਧਰ ਦੇ ਹੋਰ ਵੀ ਬਹੁਤ ਸਾਰੇ ਜਿਹੜੇ ਲੋਕ, ਹੋਰ ਪਾਰਟੀ ਦੇ ਵਰਕਰ ਉੱਥੇ ਆਏ ਹੋਏ ਸੀ, ਉਹ ਕੇਕ ਲੈ ਕੇ ਆਏ ਸੀਗੇ।
ਜੀ
ਤੇ ਇਹਦਾ ਕੋਈ ਮਤਲਬ ਕੋਈ ਰਾਜਨੀਤਿਕ ਮਾਇਨਾ ਜੋ ਮੈਂ ਹੋਰ ਵੀ ਸੁਣ ਰਿਹਾ, ਅਜਿਹੀ ਕੋਈ ਗੱਲ ਨਹੀਂ ਹੈ।
ਜੀ ਜੀ ਕਿਉਂਕਿ ਜਦੋਂ ਦੀ ਤਸਵੀਰ ਸਾਹਮਣੇ ਆਈ ਹੈ ਉਦੋਂ ਦੀ ਇਹ ਲੱਗਿਆ ਕਿ ਜਿਵੇਂ ਚੰਨੀ ਸਾਹਿਬ ਤਾਂ ਪਹਿਲਾਂ ਹੀ ਉਸ ਕਤਾਰ 'ਚ ਨੇ ਜਲੰਧਰ ਲੋਕ ਸਭਾ ਹਲਕੇ ਤੋਂ, ਤਾਂ ਇਹ ਲੱਗਿਆ ਕਿ ਸ਼ਾਇਦ ਖਾਸ ਇਸੇ ਕਰਕੇ ਹੀ ਜਿਹੜਾ ਕੇਕ ਆ ਕੱਟਿਆ ਗਿਆ।
ਨਹੀਂ, ਦੇਖੋ, ਇਹਦੇ ਬਾਰੇ ਤਾਂ ਕੋਈ ਮਤਲਬ, ਦੇਖੋ, ਉਮੀਦਵਾਰ ਦੇ ਲਈ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਉਹ ਤਾਂ ਕੋਈ ਵੀ ਹੋ ਸਕਦਾ, ਐਸੀ ਗੱਲ ਨਹੀਂ ਹੈ।
ਜੀ ਜੀ
ਉਹਦੇ ਲਈ ਉਹਦੇ ਵਿੱਚ ਤਾਂ ਮੈਂ ਵੀ ਕੈਂਡੀਡੇਟ ਹੋ ਸਕਦਾ, ਕੋਈ ਹੋਰ ਵੀ ਹੋ ਸਕਦੇ ਨੇ।
ਜੀ
ਲੇਕਿਨ ਅੱਜ ਦੇ ਮਤਲਬ ਜੇ ਮੌਕੇ ਦੇ ਨਾਲ ਉਸ ਗੱਲ ਨੂੰ ਜਿਹੜਾ ਉਹਦੇ ਨਾਲ ਜੋੜਿਆ ਜਾਵੇ ਤਾਂ ਮੈਂ ਸਮਝਦਾ ਇਹ ਕੋਈ ਹਾਲੇ ਗੱਲ ਨਹੀਂ ਹੈ, ਕਿਉਂਕਿ ਜਿਹੜਾ ਕੈਂਡੀਡੇਟ ਦਾ ਫੈਸਲਾ ਹੈ ਉਹ ਤਾਂ ਕੇਂਦਰ ਦੀ ਲੀਡਰਸ਼ਿਪ ਨੇ ਔਰ ਸਟੇਟ ਦੀ ਰਿਕਮੈਂਡੇਸ਼ਨ ਦੇ ਉੱਤੇ ਕੇਂਦਰ ਨੇ ਜਿਹੜਾ ਉਹ ਫੈਸਲਾ ਲੈਣਾ ਆ।
ਜੀ ਜੀ ਜੀ
ਤੇ ਕੇਂਦਰ ਦੇ ਕੋਲ ਜਿਹੜੀ ਆ ਸਾਰਿਆਂ ਨੇ ਆਪੋ ਆਪਣੇ ਦਾਅਵੇ ਜਿਹੜੇ ਆ ਉੱਥੇ ਪੇਸ਼ ਕੀਤੇ ਹੋਏ ਨੇ, ਉਹਦੇ ਲਈ ਸਕਰੀਨਿੰਗ ਚੱਲ ਰਹੀ ਆ, ਉਹਦੇ ਤੇ ਸੈਂਟਰਲ ਇਲੈਕਸ਼ਨ ਕਮੇਟੀ ਦੀ ਮੀਟਿੰਗ ਹੋਣੀ ਹੈ।
ਜੀ ਜੀ ਕੋਟਲੀ ਸਾਹਿਬ, ਇਹ ਸਾਰੇ ਜਾਣਦੇ ਆ ਕਿ ਕਾਂਗਰਸ ਦੇ ਸੰਵਿਧਾਨ ਮੁਤਾਬਕ ਕਾਂਗਰਸ ਪਾਰਟੀ ਦਾ ਫੈਸਲਾ ਅੰਤਿਮ ਜਿਹੜਾ ਆਉਂਦਾ ਉਹ ਹਾਈ ਕਮਾਂਡ ਤੋਂ ਹੀ ਆਉਂਦਾ, ਪਿੱਛੇ ਜਿੰਨੇ ਵੀ ਫੈਸਲੇ ਆਏ, ਚਾਹੇ ਸੱਤਾ ਵਿੱਚ ਹੋਵੇ ਕਾਂਗਰਸ ਚਾਹੇ ਸੱਤਾ ਤੋਂ ਬਾਹਰ।
ਉਹਦੇ ਲਈ ਪਾਰਟੀ ਨੇ
ਪਰ ਗੱਲ ਇਹ ਹੈ ਕਿ ਜਲੰਧਰ ਤੁਸੀਂ ਲੋਕਲ ਲੋਕ ਸਭਾ ਹਲਕਾ ਦੇ ਅੰਦਰ ਤੁਹਾਡਾ ਆਦਮਪੁਰ ਵੀ ਆਉਂਦਾ ਹੈ, ਤੁਸੀਂ ਨਿੱਜੀ ਤੌਰ 'ਤੇ ਕੀ ਮਹਿਸੂਸ ਕਰਦੇ ਹੋ, ਕੀ ਸਮੀਕਰਨ ਰਹਿਣ ਵਾਲੇ ਆ ਖਾਸ ਕਰਕੇ ਕਾਂਗਰਸ ਦੇ ਲਈ?
ਜੀ ਦੇਖੋ, ਕਾਂਗਰਸ ਦੇ ਲਈ ਮੈਂ ਦਾਅਵੇ ਦੇ ਨਾਲ ਇਹ ਗੱਲ ਕਹਿ ਸਕਦਾ ਔਰ ਤੁਹਾਡੇ ਚੈਨਲ ਦੇ ਉੱਤੇ ਆ ਕੇ ਹੀ ਦੁਬਾਰਾ ਕਵਾਂਗਾ, ਜਦੋਂ 4 ਜਾਂ 5 ਜੂਨ ਨੂੰ ਰਿਜ਼ਲਟ ਆਏਗਾ, ਉਮੀਦਵਾਰ ਕੋਈ ਵੀ ਹੋਵੇ ਲੇਕਿਨ ਇਸ ਵਾਰ ਕਾਂਗਰਸ ਪਾਰਟੀ ਜਿੱਤੇਗੀ।
ਜੀ ਜੀ ਹੂੰ ਪਰ ਕਾਂਗਰਸ ਪਾਰਟੀ ਵਿੱਚ ਨਾ ਜਿਵੇਂ ਵਿਆਹ ਦੇ ਵਿੱਚ ਪ੍ਰਾਹੁਣੇ ਰੁੱਸ ਜਾਂਦੇ ਆ, ਕਾਂਗਰਸ ਪਾਰਟੀ 'ਚ ਉਮੀਦਵਾਰ ਵੀ ਰੁੱਸ ਜਾਂਦੇ ਆ।
ਉਹ ਇਸ ਕਰਕੇ ਮੈਂ ਕਹਿ ਰਿਹਾ,
ਕਈ ਕਹਿੰਦੇ ਆ ਵੀ ਦਾਅਵਾ ਮੇਰਾ ਸੀ, ਟਿਕਟ ਕਿਸੇ ਹੋਰ ਨੂੰ ਦੇ ਦਿੱਤੀ ਗਈ।
ਦੇਖੋ, ਇਹ ਤਾਂ ਮੇਰੇ ਵਰਗੇ ਵੀ ਜਦੋਂ ਲੜੇ ਆ ਉਦੋਂ ਵੀ ਅਜਿਹਾ ਹੋਇਆ, ਲੇਕਿਨ ਮਨਾ ਲਿਆ ਗਿਆ।
ਜੀ ਜੀ ਜੀ
ਜਿਹੜਾ ਕੋਈ ਕਿਸੇ ਦਾ ਇਤਰਾਜ਼ ਹੈ ਜਾਂ ਜਿਹੜਾ ਕਿਸੇ ਦਾ ਦਾਅਵਾ ਹੈ, ਜੇ ਕਿਸੇ ਨੂੰ ਨਹੀਂ ਮਿਲਦਾ, ਉਹ ਕਿਤੇ ਨਾ ਕਿਤੇ ਦੋਸ਼ ਮਹਿਸੂਸ ਤਾਂ ਜ਼ਰੂਰ ਕਰਦਾ, ਪਰ ਲੇਕਿਨ ਪਾਰਟੀ ਦੇ ਜਿਹੜੇ ਵਫਾਦਾਰ ਲੋਕ ਹੁੰਦੇ ਨੇ ਉਹ ਹਮੇਸ਼ਾ ਪਾਰਟੀ ਦੇ ਨਾਲ ਹੀ ਖੜਦੇ ਨੇ।
ਜੀ।
ਔਰ ਪਿਛਲੇ ਲੰਬੇ ਸਮੇਂ ਤੋਂ ਤਾਂ ਹੀ ਤਾਂ ਕਾਂਗਰਸ ਹਮੇਸ਼ਾ ਜਿੱਤਦੀ ਆਈ ਹੈ ਜਲੰਧਰ ਦੇ ਵਿੱਚ।
ਕੋਟਲੀ ਸਾਹਿਬ, 2019 ਦੀ ਚੋਣ ਤੋਂ ਬਾਅਦ ਜਿਹੜੀ ਜ਼ਿਮਣੀ ਚੋਣ ਹੋਈ ਨਾ, ਉਹ ਕਹਿੰਦੇ ਵੱਡਾ ਟੈਸਟ ਮੰਨਿਆ ਜਾ ਰਿਹਾ ਸੀ, ਉਦੋਂ ਵੀ ਹਾਰ ਦਾ ਸਾਹਮਣਾ ਕਰਨਾ ਪਿਆ ਕਾਂਗਰਸ ਨੂੰ।
ਬਾਕੀ ਠੀਕ ਹੈ, ਹਾਂ, ਮੈਂ ਦੱਸ ਰਿਹਾ, ਦੇਖੋ, ਉਹ ਇਲੈਕਸ਼ਨ aam aadmi party ਦੀ ਧੱਕੇਸ਼ਾਹੀ ਦਾ ਇਲੈਕਸ਼ਨ ਸੀ। ਉਹ ਸਰਮਾਏਦਾਰੀ ਦੇ ਤੌਰ ਦੇ ਉੱਤੇ ਉਹ ਇਲੈਕਸ਼ਨ ਸਰਕਾਰ ਨੇ ਲੜਿਆ, ਲੋਕਾਂ ਨੂੰ ਡਰਾਇਆ ਗਿਆ, ਲੋਕਾਂ ਨੂੰ ਧਮਕਾਇਆ ਗਿਆ, ਪੰਚਾਂ ਸਰਪੰਚਾਂ ਦੇ ਰਿਕਾਰਡ ਵੀਡੀਓਜ਼ ਨੇ ਆਪਣੇ ਕੋਲ ਕਬਜ਼ਿਆਂ ਦੇ ਵਿੱਚ ਕਰ ਲਏ ਔਰ ਡਰਦੇ ਮਾਰੇ ਲੋਕਾਂ ਨੇ ਜਿਹੜਾ ਸੀਗਾ ਉਸ ਮਾਹੌਲ ਦੇ ਅੰਦਰ ਜਿਹੜਾ ਉਹ ਵੋਟ ਪਾਇਆ।
ਜੀ। ਜੀ। ਜੀ।
ਔਰ ਮੈਂ ਸਮਝਦਾ ਕਿ ਇਹ ਜਨਰਲ ਇਲੈਕਸ਼ਨ ਹੈ, ਕਿਉਂਕਿ ਆਮ ਤੌਰ ਦੇ ਉੱਤੇ ਸੁਭਾਵਿਕ ਹੈ ਕਿ ਜਿਹੜੇ ਬਾਈ ਇਲੈਕਸ਼ਨਸ ਆਉਂਦੇ ਨੇ ਉਹ ਸਰਕਾਰਾਂ ਬਹੁਤ ਜ਼ੋਰ ਲਾ ਕੇ ਕਿਤੇ ਨਾ ਕਿਤੇ ਜਿੱਤ ਜਾਂਦੀਆਂ ਨੇ। ਕਾਂਗਰਸ ਵੀ ਇਹ ਕਈ ਵਾਰੀ ਉਹਨਾਂ ਦੇ ਰਾਜ 'ਚ ਵੀ ਹੋਇਆ, ਮੈਂ ਉਹਨੂੰ ਡਰਾਈ ਨਹੀਂ ਕਰਦਾ।
ਕੋਟਲੀ ਸਾਹਿਬ, ਇੱਕ ਹੋਰ ਅਹਿਮ ਸਵਾਲ ਹੈ ਕਿ ਜਿਹੜਾ ਕਾਂਗਰਸ ਤੇ ਆਪ ਦੇ ਵਿੱਚ ਜੱਦੋਜਹਿਦ ਚੱਲਦੀ ਰਹੀ, ਲੀਡਰਸ਼ਿਪ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ ਕਿ ਨਾ ਜੀ ਪੰਜਾਬ 'ਚ ਗੱਠਜੋੜ ਸਾਨੂੰ ਸੰਭਵ ਨਹੀਂ, ਸਾਨੂੰ ਮਨਜ਼ੂਰ ਨਹੀਂ, ਕਿਉਂਕਿ ਸਾਡੇ ਨਾਲ ਇੱਥੇ ਵਧੀਕੀਆਂ ਹੋਈਆਂ। ਪਰ ਹੁਣ ਜਿਸ ਤਰ੍ਹਾਂ ਦੇ ਹਾਲਾਤ ਬਣੇ ਆ, ਦਿੱਲੀ ਦੇ ਵਿੱਚ ਵੀ ਸਾਂਝੀਆਂ ਸਟੇਜਾਂ ਹੋ ਗਈਆਂ, ਕਾਂਗਰਸ ਪਾਰਟੀ ਦੀ ਲੀਡਰਸ਼ਿਪ ਹਾਈ ਕਮਾਂਡ ਬੈਠ ਗਈ ਕੇਜਰੀਵਾਲ ਸਾਹਿਬ ਦੀ ਲੀਡਰਸ਼ਿਪ ਦੇ ਨਾਲ, ਉੱਥੋਂ ਫਿਰ ਕਿਆਸ ਰਾਈਆਂ ਲੱਗ ਰਹੀਆਂ ਕਿ ਕਿਤੇ ਫੈਸਲਾ ਬਦਲਣਾ ਨਾ ਪੈ ਜਾਵੇ ਪੰਜਾਬ ਦੇ ਅੰਦਰ ਵੀ।
ਮੈਂ ਤੁਹਾਡੇ ਚੈਨਲ ਤੇ ਬੜੀ ਜ਼ਿੰਮੇਵਾਰੀ ਦੇ ਨਾਲ ਗੱਲ ਕਹਿ ਰਿਹਾ ਔਰ ਪਾਰਟੀ ਦਾ ਸਪੈਸ਼ਲ ਸਪੋਕਸਪਰਸਨ ਹੈ, ਪੰਜਾਬ ਦਾ ਵਿਧਾਇਕ ਹੈ ਔਰ ਬੜੀ ਜ਼ਿੰਮੇਵਾਰੀ ਦੇ ਨਾਲ ਗੱਲ ਕਹਿ ਰਿਹਾ ਕਿ ਪੰਜਾਬ ਦੇ ਅੰਦਰ ਕਦਾਚਿਤ ਵੀ ਜਿਹੜੀ ਹੈ ਨਾ ਕੋਈ ਅਜਿਹੀ ਗੱਲ ਹੋਈ ਹੈ, ਨਾ ਅਜਿਹੀ ਕੋਈ ਗੱਲ ਹੋਣ ਦੀ ਸੰਭਾਵਨਾ ਹੈ, ਕਿਉਂਕਿ ਅਸੀਂ ਪਾਰਟੀ ਦੇ ਲੀਡਰ ਹਾਂ, ਸਾਡੇ ਸਟੇਟ ਪ੍ਰੈਜ਼ੀਡੈਂਟ ਨੇ, LOPs ਨੇ, ਅਸੀਂ ਅੱਜ ਵੀ ਇਕੱਠੇ ਹਾਂ, ਚੰਡੀਗੜ੍ਹ 'ਚ ਮੌਜੂਦ ਹੈ।
ਜੀ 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 ਜੀ
ਕੋਈ ਅਜਿਹੀ ਜੀ ਗੱਲ ਜਿਹੜੀ ਹੈ ਉਹ ਬਿਲਕੁਲ ਵੀ ਜਿਹੜੀ ਨਹੀਂ ਹੋ ਰਹੀ। ਹਾਂ, ਦਿੱਲੀ ਦੇ ਅੰਦਰ ਜਿਹੜੀ ਹੈ ਸਾਡੀ ਉਹਨਾਂ ਨੇ ਜੋ ਕੋਈ ਫੈਸਲਾ ਕੀਤਾ ਉਹ ਉੱਥੇ ਦੇ ਮੁਤਾਬਕ ਠੀਕ ਹੈ, ਲੇਕਿਨ ਅਸੀਂ ਪੰਜਾਬ ਦੇ ਅੰਦਰ ਤਾਂ ਨਾ ਕਰਨ ਬਾਰੇ ਪਹਿਲੇ ਦਿਨ ਤੋਂ ਹੀ ਕਹਿ ਰਹੇ ਹਾਂ।
ਹੂੰ ਜੀ
ਅਸੀਂ ਬਿਲਕੁਲ ਵੀ ਜਿਹੜਾ ਆ ਉਹ ਇੱਥੇ ਉਹਨਾਂ ਦੇ ਨਾਲ ਚੱਲਣ ਦੇ ਲਈ ਬਿਲਕੁਲ ਵੀ ਤਿਆਰ ਨਹੀਂ ਔਰ ਨਾ ਹੀ ਹੁਣ ਕੋਈ ਅਜਿਹੀ ਕੋਈ ਸੰਭਾਵਨਾ ਹੈ, ਨਾ ਹੀ ਅਜਿਹੀ ਕੋਈ ਪ੍ਰਸਥਿਤੀ।
ਹੂੰ। ਇੱਕ ਆਖਰੀ ਸਵਾਲ ਕੋਟਲੀ ਸਾਹਿਬ, ਤੁਹਾਡੀ ਪਸੰਦ ਕੌਣ ਹੈ ਜਲੰਧਰ ਦੇ ਲਈ?
ਦੇਖੋ, ਮੇਰੇ ਲਈ ਤਾਂ ਜਿਹੜਾ ਕਾਂਗਰਸ ਦਾ ਵਰਕਰ ਹੈ, ਜਿਹਦੇ ਹੱਥ ਦੇ ਵਿੱਚ ਪੰਜੇ ਦਾ ਨਿਸ਼ਾਨ ਹੋਏਗਾ, ਹੱਥ ਦਾ ਨਿਸ਼ਾਨ ਹੋਏਗਾ, ਉਹ ਸਾਡੀ ਲਈ ਅਹਿਮੀਅਤ ਹੈ।
ਜੀ
ਵਿਸ਼ੇਸ਼ ਵਿਅਕਤੀ ਜਿਹੜਾ ਕਿਸੇ ਦੇ ਲਈ ਕੋਈ ਦੋਸਤ ਕਿਸੇ ਦਾ ਹੋ ਸਕਦਾ, ਕਿਸੇ ਲਈ ਕਿਸੇ ਦਾ ਕੋਈ ਰਿਸ਼ਤੇਦਾਰ ਹੋ ਸਕਦਾ, ਲੇਕਿਨ ਚੋਣਾਂ ਦੇ ਅੰਦਰ ਜਿਹੜਾ ਆ ਉਹ ਪਾਰਟੀ ਦਾ ਫੈਸਲਾ, ਪਾਰਟੀ ਦਾ ਨਿਸ਼ਾਨ ਜਿਹੜਾ ਉਹੀ ਮੇਰੀ ਲਈ ਅਹਿਮੀਅਤ ਆ ਔਰ ਹਾਂ ਉਸ ਨਿਸ਼ਾਨ ਜਿਹਦੇ ਕੋਲ ਹੋਏਗਾ ਉਹਦੇ ਨਾਲ ਚੱਲਾਂਗੇ।
ਜੀ, ਬਹੁਤ ਸ਼ੁਕਰੀਆ ਜੀ।